ਲੈ ਸੱਜਣੋ, ਦੂਜੇ ਸੂਏ ਦੀ ਝੋਟੀ ਲੱਗਿਆ ਦਿਖਾਉਣ ਤੁਹਾਨੂੰ। ਜਿੱਡੀ ਕਾਪ ਆ ਨਾ, ਓਡਾ ਕੁ ਚੱਕੀ ਫਿਰਦੀ ਆ ਲੇਵਾ ਨਾਲ ਤੇ ਥਣ ਥੁਣ ਵਾਲੀ ਤਾਂ ਐਨ ਸਿਰਾ ਕੁਆਲਿਟੀ ਆ ਪੂਰੀ। ਅੱਜ ਆਪਾਂ ਪਹੁੰਚੇ ਹੋਏ ਆ kurali mandi, ਜਿਹੜੀ ਕਿ ਮਹੀਨੇ 'ਚ ਦੋ ਵਾਰ ਲੱਗਦੀ ਆ, ਵੀਹ ਤੇ ਪੰਜ ਤਰੀਕ ਨੂੰ ਲੱਗਦੀ ਆ ਸੱਜਣੋ।
ਪਚਾਨਵੇਂ ਹਜ਼ਾਰ ਬਾਈ।
ਤੇ ਬਾਕੀ ਝੋਟੀਆਂ ਤੁਹਾਨੂੰ ਜਿਵੇਂ ਦੱਸਿਆ ਵੀ ਮੈਂ ਛੋਟੇ ਕੱਦ ਦੀਆਂ, ਪੂਰੇ ਛੋਟੇ ਸਿੰਗ ਦੀਆਂ, ਸ਼ਕੀਨ ਕੱਟੀਆਂ ਹੀ ਆਉਂਦੀਆਂ ਨੇ kurali mandi ਤੇ। ਪਹਿਲੇ ਦੂਜੇ ਸੂਏ ਦੀ ਗੱਲ ਕਰ ਲਈਏ ਜੇ, ਪਹਿਲੇ ਦੂਜੇ ਸੂਏ ਦੀ ਵਿਕਰੀ ਜ਼ਿਆਦੇ ਆ ਇਸ ਮੰਡੀ ਤੇ। Kissan pashu palak ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਮੰਡੀ ਕੁਰਾਲੀ, ਜਿਹੜੀ ਕਿ ਮਹੀਨੇ 'ਚ ਦੋ ਵਾਰ ਵੀਹ ਤੇ ਪੰਜ ਨੂੰ ਲੱਗਦੀ ਹੈ। ਇਸ ਮੰਡੀ ਤੇ ਨਾ ਸੱਜਣੋ ਅੱਜ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਆ। ਪਹਿਲੀ ਵਾਰ ਆਪਾਂ kurali mandi ਤੇ ਪਹੁੰਚੇ ਆ ਤੇ ਇਸ ਤੋਂ ਬਾਅਦ ਤਕਰੀਬਨ ਤਕਰੀਬਨ ਨਾ ਆਪਾਂ ਤੁਹਾਨੂੰ kurali mandi ਦਿਖਾਇਆ ਕਰਾਂਗੇ। ਬਾਕੀ ਜਿਹੜੀ ਮੇਨ ਗੱਲ ਆ ਨਾ ਸੱਜਣੋ, kurali mandi ਛੋਟੇ ਸਿੰਗ ਦੀਆਂ ਪਹਿਲੇ ਦੂਜੇ ਸੂਏ ਦੇ ਟੌਪ ਜਾਨਵਰ ਜ਼ਿਆਦੇ ਵਿਕਰੀ ਵਾਲੇ ਹੁੰਦੇ ਨੇ ਇੱਥੇ। ਦਰਮਿਆਨੇ ਕੱਦ ਕਾਠ 'ਚ ਸ਼ੌਕੀਨ ਜਾਨਵਰ ਜ਼ਿਆਦੇ ਵਿਕਦੇ ਨੇ। ਤੇ ਜੁੜੇ ਰਹੋ ਨਾਲ ਮੇਰੇ, ਆਜੋ ਦਵਾਉਂਗਾ ਗੇੜਾ ਤੁਹਾਨੂੰ kurali mandi ਦੇ ਅੱਜ ਦੇ ਰੇਟਾਂ ਤੋਂ ਜਾਣੂ ਕਰਵਾ ਦੂੰਗਾ ਤੇ ਨਾਲੇ ਦਿਖਾਊਂਗਾ ਨਾ ਸੱਜਣੋ kurali mandi ਦੇ ਐਂ ਦਿਖਾਊਂਗਾ ਚੰਗੇ ਚੰਗੇ ਜਾਨਵਰ। ਪਹਿਲੀਆਂ ਝੋਟੀਆਂ ਆਪਾਂ ਪਰਮਵੀਰ ਦੀਆਂ ਦਿਖਾਵਾਂਗੇ ਤੇ ਪਰਮਵੀਰ ਨਾਲ ਕਰਾਵਾਂਗੇ ਗੱਲਬਾਤ, ਕਿਹੜਾ ਸੂਆ, ਕਿੰਨਾ ਦੁੱਧ ਰੈਡੀ ਦਾ, ਸਾਰੀ ਮੰਡੀ 'ਚ ਲਵਾ ਦੂੰਗਾ ਗੇੜਾ ਤੁਹਾਨੂੰ। ਜੁੜੇ ਰਹੋ ਵੀਡੀਓ ਨੈਟ ਤੱਕ। ਲੈ ਸੱਜਣੋ, kurali mandi ਤੋਂ ਤੁਹਾਨੂੰ ਪਹਿਲੀ ਝੋਟੀ ਲੱਗਿਆ ਦਿਖਾਉਣ ਤੇ ਸੂਆ ਵੀ ਪਹਿਲਾ ਤੇ ਕੱਦ ਕਾਠ ਉਹੀ ਤੁਹਾਨੂੰ ਦੱਸਿਆ ਵਾ, ਦਰਮਿਆਨੇ ਕੱਦ ਕਾਠ ਦੇ ਨਾ ਸ਼ੌਕੀਨ ਜਾਨਵਰ ਪਾਏ ਜਾਂਦੇ ਨੇ ਇਸ ਮੰਡੀ ਦੇ ਸੱਜਣੋ।
ਗੱਲ ਤਾਂ ਸੁਣ ਲਾ ਉਰੇ ਆ। ਸਵੇਰੋਂ ਮਈਆਂ ਦੀ ਤਾਂ ਮੈਂ ਚਾਰ ਦੀ ਬਣਾਉਣੀ ਸੀ, ਅਗਲਾ ਕਹੂ ਇੰਨੀਆਂ ਕਿੱਥੋਂ ਆ ਗਈਆਂ, ਤੂੰ ਬਣਾ।
ਇੱਥੇ ਤੋਂ ਪਿੱਠ ਪੁੜੇ ਦੀ ਬਣਾਵਟ ਤੇ ਥਣ ਥਣੌੜ ਦੀ ਬਣਾਵਟ ਤੇ ਥੱਲਿਓਂ ਲੇਵੇ ਦੀ ਬਣਾਵਟ ਦੇਖ ਸਕਦੇ ਹੋ, ਪੂਰੇ ਚੌੜੇ ਲੇਵੇ 'ਚ ਹੈ। ਉਹੀ ਗੱਲ ਹੈ, ਫੁੱਟਬਾਲ ਵਰਗਾ ਲੇਵਾ ਸੱਜਣੋ ਝੋਟੀ ਦਾ ਤੇ ਸਿੰਗ ਸੁੰਗ ਦੀ ਬਣਾਵਟ ਵੀ ਬਾਹਲੀ ਚੰਗੀ ਹੈ। ਬਾਕੀ ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਚੱਲ ਕੇ, ਕਿੰਨਾ ਕੁ ਦੁੱਧ ਰੈਡੀ ਦਾ ਤੇ ਕਿੰਨੇ ਕੁ ਦਿਨਾਂ ਦੀ ਇਹ ਸੂਈ ਹੋਈ ਆ। ਤੇ ਬਾਕੀ ਇੱਥੇ ਤੋਂ ਥਣ ਥਣੌੜ ਦੇਖ ਸਕਦੇ ਹੋ। ਹੋਰ ਫਿਰ ਪਰਮਵੀਰ ਕੀ ਹਾਲ ਹੈ?
ਵਧੀਆ ਵੀਰੇ ਯਾਰ।
ਤਕਰੀਬਨ ਤਕਰੀਬਨ ਸੱਜਣੋ ਜਿਹੜਾ ਆ ਚੋਬਰਾ ਚੈਨਲਾਂ ਤੇ ਕਰਾਉਂਦਾ ਰਹਿੰਦਾ ਵੀਡੀਓ, ਹੈਗਾ ਸ਼ੌਕੀਨ ਵੀਡੀਓ ਕਰਾਉਣ ਦਾ। ਕਿਹੜਾ ਸੂਆ ਇਹਦਾ?
ਪਹਿਲਾ ਸੂਆ, ਚਾਰ ਦੰਦ ਹੈ ਜੀ।
ਮੂੰਹੋਂ ਚਾਰ ਦੰਦ।
ਹਾਂਜੀ, ਸੂਈ ਹੋਈ ਹੈਗੀ ਛੇ ਸੱਤ ਦਿਨਾਂ ਦੀ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ? ਦੁੱਧ ਕਿੰਨਾ ਕੁ ਰੈਡੀ ਆ ਹੁਣ?
ਸੋਲਾਂ ਕਿਲੋ ਐਨ ਕੰਡੇ ਚੋਣ ਵਾਲਾ, ਐਨ ਘਰ ਵਾਲਾ।
ਘਰ ਵਾਲਾ ਦੱਸਦੀ, ਮੰਡੀ ਵਾਲਾ ਨਾ ਦੱਸਦੀ ਕਿਤੇ।
ਪੰਦਰਾਂ ਕਿਲੋ ਦੀ ਗਾਰੰਟੀ ਨਾਲ ਬਾਈਆਂ ਨੂੰ ਦਿੱਤੀ ਆ ਉਹਨਾਂ ਨੂੰ।
ਅੱਛਾ, ਪੰਦਰਾਂ ਕਿਲੋ ਦੀ ਗਾਰੰਟੀ ਨਾਲ ਵੇਚਤੀ।
ਹਾਂ ਜੀ ਹਾਂ।
ਲੈ ਝੋਟੀ ਸੱਜਣੋ ਵਿਕੀ ਹੋਈ ਆ, ਪਰ ਥਣ ਥਣੌਟ ਇੱਥੇ ਤੋਂ ਲੇਵਾ ਲੂਵਾ ਉਹੀ ਗੱਲਬਾਤ ਜਿਹੜੀ ਤੁਹਾਨੂੰ ਦੱਸੀ ਆ ਵੀ ਸਿਰਾ ਗੱਲਬਾਤ ਵਾਲੇ ਜਾਨਵਰ ਦਿਖਾਊਂਗਾ ਤੁਹਾਨੂੰ kurali mandi ਤੋਂ। ਇੱਥੇ ਤੋਂ ਸਿੰਗ ਸੁੰਗ ਦੀ ਬਣਾਵਟ। ਪੈਸੇ ਤਾਂ ਨਹੀਂ ਦੱਸਦੇ ਫਿਰ ਕਿੰਨੇ ਦੀ ਵੇਚਤੀ?
ਨਹੀਂ ਪੈਸੇ ਬਾਈ ਉਹ ਬਾਈਆਂ ਨੇ ਲਈ ਆ, ਘਰ ਰੱਖਣ ਨੂੰ, ਉਹਨਾਂ ਨੂੰ ਪੁੱਛ।
ਅੱਛਾ, ਘਰੇ ਰੱਖਣ ਨੂੰ ਲਈ ਆ। ਕਿਹੜੇ ਸੱਜਣਾ ਨੇ ਲਈ ਆ?
ਉਹ ਬਾਪੂ ਨੇ ਲਈ ਆ, ਉਹਦੇ ਬੈਠਾ।
ਅੱਛਾ,
ਆ ਜਾ ਲੈਣਦਾਰਾ ਉਹਨਾਂ ਨੂੰ।
ਆ ਜਾ ਆ ਜਾ ਲਾਣੇਦਾਰਾ, ਕਿਹੜਾ ਪਿੰਡ ਆ? ਲਾ ਸੱਜਣ ਨਾਲ ਵੀ ਮਿਲਿਆ ਦੇਣਾ ਜਿਹੜੇ ਨੇ ਸੱਜਣੋਂ ਝੋਟੀ ਇਹ ਖਰੀਦੀ ਆ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਪੂਰੀ ਘੈਂਟ ਗੱਲਬਾਤ ਆ ਝੋਟੀ ਦੀ। ਇਧਰਲੇ ਬੰਨੇ ਆ ਜੀ। ਹੋਰ ਬਾਪੂ ਜੀ, ਨਾਮ ਕੀ ਆਪਣਾ?
ਗੁਰਮੇਲ।
ਉੱਚੀ ਬੋਲਿਓ ਮਾੜਾ।
ਗੁਰਮੇਲ।
ਗੁਰਮੇਲ ਸਿੰਘ, ਕਿਹੜਾ ਪਿੰਡ ਹੈ?
ਬੇਰ ਭਲਾ।
ਬੇਰਪਲਾ। ਇਹ ਝੋਟੀ ਆਪਾਂ ਕਿੰਨੇ ਦੀ ਖਰੀਦੀ ਆ ਬਾਈ ਤੋਂ?
ਝੋਟੀ ਬਾਈ।
ਹੈ?
ਨਹੀਂ, ਤੁਸੀਂ ਦੱਸੋ ਜੀ, ਤੁਸੀਂ ਪੈਸੇ ਦਿੱਤੇ ਆ।
ਤੁਸੀਂ ਪੈਸੇ ਦਿੱਤੇ ਆ ਇੱਕ ਲੱਖ ਤੀਹ ਹਜ਼ਾਰ ਦੀ। ਠੀਕ ਆ, ਪਹਿਲਾਂ ਵੀ ਖਰੀਦਦੇ ਰਹੇ ਨੂੰ ਜਾਨਵਰ? ਅੱਛਾ, ਇਹ ਬਾਈ ਤੋਂ ਲੈਣੇ ਰਹੇ ਨੂੰ ਜਾਨਵਰ। ਕਿਵੇਂ ਆ, ਠੀਕ ਆ ਬੰਦਾ? ਹੈ ਇੱਕ ਨੰਬਰ ਦਿੰਦਾ ਜਾਨਵਰ? ਠੀਕ ਆ। ਲੈ ਸੱਜਣੋ, ਬਾਈ ਨਾਲ ਤੁਹਾਡੀ ਕਰਾਤੀ ਗੱਲਬਾਤ, ਕਹਿੰਦਾ ਬੰਦਾ ਇੱਕ ਨੰਬਰ ਆ, ਜਾਨਵਰ ਚੰਗੇ ਦਿੰਦਾ। ਹੋਰ ਪਰਮਵੀਰ ਕਿੰਨੀਆਂ ਝੋਟੀਆਂ ਲੈ ਕੇ ਆਏ ਮੰਡੀ ਆਪਾਂ?
ਇੱਕ ਰਹਿ ਗਈ ਵੀਰੇ, ਚਾਰ ਦੀਆਂ।
ਅੱਛਾ, ਬਾਕੀ ਮਾਲ ਵੇਚਤਾ ਸਾਰਾ।
ਹਾਂ ਜੀ, ਇੱਕ ਰਹਿ ਗਈ ਆ।
ਅੱਛਾ, ਕਿਹੜੀ ਰਹਿ ਗਈ ਉਹ ਵੀ ਦਿਖਾ ਦੇ ਫਿਰ, ਰਹਿ ਗਈ ਜ਼ਰੂਰ ਦਿਖਾ ਦੇ। ਲੈ ਆਹ ਝੋਟੀ ਸੱਜਣੋ ਰਹਿੰਦੀ ਆ ਹਾਲੇ, ਇਹ ਸੇਲ ਨਹੀਂ ਹੋਈ। ਇਹਦਾ ਕਿਹੜਾ ਸੂਆ?
ਇਹ ਪਹਿਲਾ ਸੂਆ, ਦੁੱਗੀ ਆ, ਦੇਖ ਚੌਕ ਦੇ ਦੰਦ ਕੱਢਦੀ ਆ ਸੀਲ ਠੰਡੀ ਬਾਲੀ ਆ, ਚੌਕ ਦੇ ਕੱਢਦੀ ਆ।
ਅੱਛਾ, ਮੂੰਹੋਂ ਦੋ ਦੰਦ ਹੈ। ਲੈ ਦੋ ਦੰਦ ਹੋ ਗਈ ਸੱਜਣੋ, ਚੌਕ ਦੇ ਦੰਦ ਕੱਢਦੀ ਆ, ਪਰ ਦੋ ਦੰਦ ਦੇ ਹਿਸਾਬ ਨਾਲ ਨਾ ਕੁਆਲਿਟੀ ਝੋਟੀ 'ਚ ਬਹੁਤ ਹੈ। ਤੇ ਕੱਦ ਕਾਠ ਵੀ ਜਿਵੇਂ ਗੱਲ ਕਰ ਲਾ ਸੱਜਣੋ, ਉੱਚੇ ਕੱਦ ਕਾਠ ਦੀ ਝੋਟੀ ਆ ਪੂਰੇ ਦੀ। ਇੱਥੇ ਤੋਂ ਪਿੱਠ ਪੁੜੇ ਦੀ ਇਹਦੀ ਬਣਾਵਟ ਦੇਖ ਸਕਦੇ ਹੋ, ਤੇ ਥੱਲੇ ਜਿਹੜਾ ਥਣ ਥੁਣਾ ਐ ਲੱਗਿਆ ਪੂਰੀ ਟੌਪ ਕੁਆਲਿਟੀ ਦਾ। ਇਹ ਝੋਟੀ ਰਹਿੰਦੀ ਆ ਸੱਜਣੋ ਵਿਕਣ ਕੰਨਿਓ ਬਾਈ ਦੀ, ਤੇ ਇਹਦਾ ਰੇਟ ਰੂਟ ਵੀ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਰੇਟ ਰੂਟ ਪੁੱਛਦੇ ਆ ਚੱਲ ਕੇ ਬਾਈ ਨੂੰ, ਤੇ ਇਹਦੀ ਡਿਟੇਲ ਪੁੱਛਦੇ ਆ ਜਿਹੜੀ ਮੇਨ ਗੱਲ ਹੈ। ਤਾਂ ਪਰਮਵੀਰ, ਇਹ ਵੀ ਸੂਈ ਹੋਈ ਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ ਜੀ ਹਾਂ, ਬਸ ਤਾਜੀ ਹੋ ਵੀਰੇ, ਚਾਰ ਪੰਜ ਦਿਨਾਂ ਦੀ ਸੂਈ।
ਇਹ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਲਈ ਗਿਆਰਾਂ ਕਿਲੋ ਬੋਲੀ।
ਗਿਆਰਾਂ ਕਿਲੋ ਰੇਟ, ਰੇਟ ਇਹਦਾ ਗਿਆਰਾਂ ਕਿਲੋ ਵਾਲੀ ਦਾ ਹੈ।
ਮੌਕੇ ਤੇ ਕਰ ਲਾਂਗੇ ਵੀਰੇ, ਰੇਟ ਮੌਕੇ ਤੇ ਕਰ।
ਉਹ ਵੀਡੀਓ ਜੀ ਮੁਕਾ ਦੇ, ਮੌਕੇ ਮੂਕੇ ਵਾਲਾ ਕੰਮ ਨਹੀਂ ਕਰਿਆ ਕਰ।
ਰੇਟ ਇਹ ਦੇਵਾਂਗੇ ਇੱਕ ਲੱਖ ਪੱਚੀ ਹਜ਼ਾਰ ਦੀ।
ਇੱਕ ਪੱਚੀ ਦੀ, ਲੱਖ ਦੀ ਨਹੀਂ ਦਿੰਦੇ ਪੂਰੀ ਦੀ, ਥੋੜੇ ਨੇ, ਮਹਿੰਗੀ ਲੈ ਰਹੀ ਹੈ।
ਨਹੀਂ, ਹਾਂ ਆਪ ਗੋਟਾ ਕਰਦੀ ਆ।
ਕਿੰਨੇ ਕੁ ਚ ਬਣਦੇ ਨੇ ਦੋ ਰੁਪਏ ਆਪਾਂ ਨੂੰ?
ਆਪਾਂ ਦੇ ਦਾਂਗੇ ਯਾਰ, ਦਸ ਦੀ ਦੇ ਦਾਂਗੇ, ਹਾਂ ਜਾਂ ਨਾ।
ਇੱਕ ਦਸ ਦੀ। ਹਾਂ ਨਾ, ਨੰਬਰ ਬੋਲ ਦੇ ਤੇਰਾ।
ਨੜਿਨਵੇਂ ਇੱਕ ਸੌ ਪੰਜਾਹ ਬਹੱਤਰ ਛੇ ਸੌ ਪਚਾਸੀ, ਨੜਿਨਵੇਂ ਇੱਕ ਪੰਜਾਹ ਬਹੱਤਰ ਛੇ ਸੌ ਪਚਾਸੀ, ਟੋਡਰਪੁਰ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਪਿੰਡ ਕਿਹੜਾ ਆਪਣਾ? ਇਹ ਕਿੱਥੇ ਚ ਰਹਿ ਜਾਂਦਾ?
ਇਹ ਜ਼ਿਲ੍ਹਾ ਲੁਧਿਆਣਾ, ਸਮਰਾਲੇ ਦੇ ਕੋਲ ਆ ਬਾਈ।
ਜ਼ਿਲ੍ਹਾ ਲੁਧਿਆਣਾ, ਸਮਰਾਲੇ ਦੇ ਨੇੜੇ ਰਹਿ ਜਾਂਦਾ।
ਹਾਂ, ਸਮਰਾਲਾ ਸ਼ਹਿਰ ਕੋਲ।
ਲੈ ਇੱਕ ਵਾਰੀ ਇਹਨੂੰ ਐ ਨੂੰ ਤੋੜ ਦੇ ਫਿਰ, ਸਮਾਰ ਕੇ ਦਿਖਾ ਦਈਏ ਆਪਾਂ ਇੱਕ ਲੱਖ ਦਸ ਹਜ਼ਾਰ ਵਾਲੀ ਝੋਟੀ ਆਪਣੇ ਸੱਜਣਾ ਨੂੰ। ਲੈ ਇਹ ਝੋਟੀ ਸੱਜਣੋਂ ਮਿਲੂਗੀ ਇੱਕ ਲੱਖ ਦਸ ਹਜ਼ਾਰ ਚ, ਮੂੰਹੋਂ ਦੋ ਦੰਦ ਆ ਤੇ ਚੌਕ ਦੇ ਦੰਦ ਬਾਈ ਕਹਿੰਦਾ ਕੱਢਦੀ ਆ।
ਕੁਲਵੰਤ ਦਾ ਜੀ, ਕੁਲਵੰਤ ਦਾ
ਤੇ ਇੱਥੇ ਤੋਂ ਥਣ ਥੁਣ ਦੇਖ ਸਕਦੇ ਹੋ। ਕੁਆਲਿਟੀ ਸੱਜਣੋਂ ਝੋਟੀ ਦੀ ਚੰਗੀ ਆ, ਕੱਦ ਕਾਠ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ, ਤੇ ਸਿੰਗ ਸੁੰਗ ਵੀ ਬੜਾ ਟੌਪ ਦਾ ਝੋਟੀ ਦਾ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊ ਪਰਮਵੀਰ ਨੂੰ ਕਾਲ ਜ਼ਰੂਰ ਕਰ ਲਿਓ। ਟੋਡਰਪੁਰ ਬਾਈ ਦਾ ਪਿੰਡ ਆ, ਜ਼ਿਲ੍ਹਾ ਲੁਧਿਆਣੇ 'ਚ ਰਹਿ ਜਾਂਦਾ। ਲੁਧਿਆਣੇ ਵਾਲੇ ਸੱਜਣ ਇਸ ਬਾਈ ਤੋਂ ਵੀ ਮਾਲ ਖਰੀਦ ਸਕਦੇ ਨੇ, ਕਿਉਂਕਿ ਘਰੇ ਵੀ ਬਾਈ ਕੋਲ ਝੋਟੀਆਂ ਹੁੰਦੀਆਂ ਦੋ ਚਾਰ ਹਰ ਟਾਈਮ।
ਉਰੇ ਆ ਜ਼ਰੂਰ।
ਪਰਮਵੀਰ, ਘਰੇ ਵੀ ਹੁੰਦੇ ਆਪਣੇ ਕੋਲ ਜਾਨਵਰ?
ਹਾਂ ਵੀਰ, ਹੁੰਦੇ ਨੇ ਘਰੇ, ਮੰਨ ਲਾ ਪੰਜ ਸੱਤ ਹੁੰਦੇ ਨੇ।
ਕਿੰਨੇ ਕੁ ਜਾਨਵਰ ਹੁੰਦੇ ਆ ਘਰੇ? ਪੰਜ ਸੱਤ ਹੁੰਦੇ ਆ। ਕਿੰਨੇ ਤੋਂ ਕਿੰਨੇ ਰੇਟ ਵਾਲੇ ਹੁੰਦੇ ਆ?
ਬਾਹਰ ਰੇਟ ਤਾਂ ਤੈਨੂੰ ਪਤਾ ਹੀ ਹੈ, ਜਿਹੀ ਜੀ ਕੁਆਲਿਟੀ ਉਹ ਜਿਹਾ ਰੇਟ।
ਅੱਛਾ, ਵੀ ਲੱਖ ਸਵਾ ਲੱਖ ਦੇ ਰੇਂਜ ਦਾ ਜਾਨਵਰ।
ਹਾਂ, ਘਰੇ ਵੀਰੇ ਆਪਾਂ ਵੇਚ ਕੇ ਖੁਸ਼ ਨਹੀਂ ਯਾਰ, ਮੰਡੀ ਉਹ ਵੇਚਦੇ ਆ ਤੁਹਾਨੂੰ ਤਾਂ।
ਅੱਛਾ ਅੱਛਾ, ਮੰਡੀ ਦੇ ਜ਼ਿਆਦਾ ਜਾਨਵਰ ਵੇਚਦੇ ਆ, ਘਰੇ ਸੇਲ ਘੱਟ ਕਰਦੇ ਆ।
ਹਾਂ ਹਾਂ ਜੀ, ਲਿਆਉਂਦੇ ਹਰਿਆਣੇ ਚੋਂ ਆ।
ਹੋਰ ਕਿਹੜੀ ਝੋਟੀ ਦਿਖਾਵਾਂਗੇ ਅੱਜ ਆਪਾਂ?
ਆਪਣੇ ਕੋਲ ਦੋ ਹੀ ਰਹਿ ਗਈਆਂ, ਦੋ ਵਿਕ ਗਈਆਂ ਵੀਰੇ।
ਅੱਛਾ ਅੱਛਾ, ਦੋ ਰਹਿ ਆ, ਦੋ ਹੀ ਰਹਿ ਗਈਆਂ ਜਿਹੜੀਆਂ ਦਿਖਾਤੀਆਂ, ਤੇ ਦੋ ਝੋਟੀਆਂ ਆਪਾਂ ਵੇਚਤੀਆਂ।
ਹਾਂ ਹਾਂ ਜੀ,
ਲੈ ਬਾਕੀ ਸੱਜਣੋ kurali mandi ਚ ਅੱਗੇ ਲੈ ਕੇ ਚੱਲਦੇ ਆ, ਹੋਰ ਵੀ ਦਿਖਾਉਣੇ ਆ ਤੁਹਾਨੂੰ ਝੋਟੀਆਂ, ਤੇ ਜੁੜੇ ਰਹੋ ਵੀਡੀਓ ਨਾਲ ਤੱਕ।
ਲੈ ਸੱਜਣੋ, ਦੋ ਕੱਟੀਆਂ ਦੋ ਦੋ ਦੰਦ ਨੇ, ਪਹਿਲਾ ਸੂਆ ਨੇ। kurali mandi ਤੋਂ ਤੁਹਾਨੂੰ ਆਪਾਂ ਹੋਰ ਲੱਗਿਆਂ ਦਿਖਾਉਣ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਤੋਰ ਕੇ ਵੀ ਦਿਖਾਵਾਂਗੇ ਤੇ ਡਿਟੇਲ ਵੀ ਪੁੱਛਾਂਗੇ ਸੱਜਣੋ ਬਾਈ ਦੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ kurali mandi ਆ ਜਿਹੜੀ ਛੋਟੇ ਸਿੰਗ ਦੀਆਂ ਪਹਿਲੇ ਦੂਜੇ ਸੂਏ ਦੀਆਂ ਜ਼ਿਆਦੇ ਝੋਟੀਆਂ ਇੱਥੇ ਤਕਰੀਬਨ ਤਕਰੀਬਨ ਜ਼ਿਆਦੇ ਵਿਕਦੀਆਂ ਮੰਡੀ ਦੇ ਵਿੱਚ। ਤੇ ਆਜੋ ਬਾਈ ਨਾਮ ਲਿਆਉਣੇ, ਆਜੋ ਬਾਈ। ਬਾਈ ਜੀ ਨਾਮ ਦੱਸੋ ਜੀ।
ਅਮਰਜੀਤ ਸਿੰਘ ਹੈ ਵੀਰੇ।
ਅਮਰਜੀਤ ਸਿੰਘ, ਕਿਹੜਾ ਪਿੰਡ ਹੈ?
ਧਨਾਸ ਪਿੰਡ ਹੈ ਜੀ ਮੇਰਾ।
ਧਨਾਸ ਪਿੰਡ ਆ। ਤੇ ਇਹ ਕਿਹੜਾ ਕਿਹੜਾ ਸੂਆ ਦੋਏ?
ਪਹਿਲੇ ਸੂਏ ਦੋਨੇ ਵੀਰੇ, ਦੋ ਦੋ ਦੰਦ ਨੇ, ਦੋ ਦੋ ਦੰਦ ਨੇ ਦੋਵੇਂ ਵੀਰੇ।
ਦੰਦਾਂ ਮੂੰਹੋਂ ਦੋ ਦੋ ਦੰਦ। ਦੁੱਧ ਕਿੰਨਾ ਕਿੰਨਾ ਕੁ ਰੈਡੀ ਦਾ ਦੋਹਾਂ ਥੱਲੇ?
ਵੀਰੇ ਚਾਰ ਚਾਰ ਦੰਦੀਆਂ ਸੂਈ ਵੀ, ਇਹਦੇ ਨੀਚੇ ਦਸ ਗਿਆਰਾਂ ਕਿਲੋ ਹੈ, ਉਹਦੇ ਨੀਚੇ ਨੌ ਕਿਲੋ ਹੈ।
ਅੱਛਾ, ਇੱਕ ਨੰਬਰ ਵਾਲੀ ਥੱਲੇ ਦਸ ਕਿਲੋ ਆ, ਦੂਜੀ ਥੱਲੇ ਦਸ ਗਿਆਰਾਂ ਗਿਆਰਾਂ ਕਿਲੋ, ਦੂਜੀ ਥੱਲੇ ਨੌ ਕਿਲੋ।
ਗਿਆਰਾਂ ਕਿਲੋ ਹੋਊਗਾ ਵੀਰੇ। ਹਾਂ, ਨੌ ਕਿਲੋ ਹੈ।
ਬਾਈ ਜਿਹੜੀ ਇਹ ਮੰਡੀ ਆ ਮੇਰਾ ਖਿਆਲ ਆ ਇੱਥੇ ਜ਼ਿਆਦੇ ਛੋਟੇ ਸਿੰਗ ਦੀਆਂ ਪਹਿਲੇ ਦੂਜੇ ਸੂਏ ਦਾ ਮਾਲ ਹੀ ਜ਼ਿਆਦੇ ਵਿਕਦਾ ਇਸ ਮੰਡੀ ਤੇ, ਹਨਾ?
ਪਹਿਲੇ ਸੂਏ ਵੀਰੇ। ਹਾਂਜੀ ਹਾਂਜੀ ਵੀਰੇ।
ਉਹ ਵਿੱਚ ਮੇਰਾ ਖਿਆਲ ਆ ਮੈਂ ਦੇਖ ਕੇ ਆਇਆ ਕਿ ਜਿਹੜਾ ਵੱਡੇ ਸੂਏ 'ਚ ਵੀ ਜਾਨਵਰ ਹੈਗੇ, ਪਰ ਜਿਹੜੀ kurali mandi ਨਾ ਸੱਜਣੋਂ ਮਸ਼ਹੂਰ ਆ ਵੀ ਪਹਿਲੇ ਦੂਜੇ ਸੂਏ ਨੂੰ ਮਸ਼ਹੂਰ ਆ ਨਾ।
ਹਾਂਜੀ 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 ਵੀਰੇ, ਪਹਿਲੇ ਸੂਏ ਦਿਖਾ ਦਿੰਦੇ ਵੀਰੇ।
ਆਹ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਨੰਬਰ ਵਾਲੀ। ਲੈ ਫਿਰ ਇਹਦਾ ਰੇਟ ਰੂਟ ਵੀ ਪੁੱਛਾਂਗੇ। ਲੈ ਸੱਜਣੋ, ਪਹਿਲੇ ਸੂਏ ਦੀ ਦੋ ਦੰਦ ਕੱਟੀ ਆ, ਖੁੱਲੇ ਕੱਦ ਕਾਠ ਚ ਆ, ਤੋੜ ਕੇ ਤੁਹਾਨੂੰ ਐਂ ਚਲਾ ਦੇ ਬਾਈ, ਖੋਲ ਕੇ ਤੋੜ ਕੇ ਦਿਖਾਉਣ ਲੱਗਿਆ। ਬਾਕੀ ਥਣ ਲੇਵੇ ਦੀ ਜੱਜਮੈਂਟ ਕਰ ਲਿਓ, ਚਾਰ ਕੁ ਦਿਨ ਦੀ ਸੂਈ ਹੋਈ ਆ ਜਿੱਦਾਂ ਦੱਸਣ ਮੁਤਾਬਕ ਬਾਈ ਦੇ। ਤੇ ਇੱਥੇ ਤੋਂ ਥਣ ਥਣੋੜ ਦੇਖ ਸਕਦੇ ਹੋ ਸੱਜਣੋ, ਪੂਰਾ ਥਣ ਬਿੱਥੀ ਤੇ ਲੱਗਿਆ ਤੇ ਥਣ ਲੱਗਿਆ ਵੀ ਪੂਰਾ ਐਨ ਟੌਪ ਦਾ। ਬਾਈ ਨੂੰ ਘੁਮਾ ਲਓ ਜੀ। ਤੇ ਬਾਕੀ ਰੇਟ ਸੱਜਣੋ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਆਪਾਂ।
ਹਲਾ ਵੀਰੇ, ਦਰਦ ਦਿਖਾਵਾਂ।
ਬਾ ਕਰ ਲਓ ਅੱਗੇ ਜੀ। ਇਹਦਾ ਰੇਟ ਬਾਈ ਕੀ ਕਰਦੇ ਆਪਾਂ?
ਇਹਦਾ ਰੇਟ ਵੀਰੇ ਇੱਕ ਲੱਖ ਤੀਹ ਹਜ਼ਾਰ ਹੈ ਜੀ।
ਇੱਕ ਤੀਹ ਰੇਟ ਆ, ਵੀ ਦੇ ਕਿੰਨੇ ਹੀ ਦੇਵਾਂਗੇ ਫਿਰ?
ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦੇਵਾਂਗੇ।
ਹੈਂ, ਪੂਰੇ ਦੀ ਨਹੀਂ ਦਿੰਦੇ ਹੈ?
ਨਾ ਜੀ ਨਾ ਜੀ, ਹਾਂ ਮਹਿੰਗੀ ਹੈ ਜੀ।
ਅੱਛਾ, ਘੱਟ ਨੇ ਇਹ, ਮਹਿੰਗਾ ਲੈ ਰੱਖਿਆ ਮਾਲ। ਫਿਕਸ ਰੇਟ ਹੀ ਕਰਦੇ ਯਾਰ ਜ਼ਮੀਨ
ਬਸ ਫਿਕਸ ਹੋਰ ਹਜ਼ਾਰ ਦੋ ਹਜ਼ਾਰ ਹੋ ਜਾਊਗਾ ਬਸ, ਇੰਨਾ ਕੁ ਹੈ ਵੀਰੇ, ਬਸ ਦਸ ਦੀ ਹੋ ਜਾਊਗਾ।
ਹੈ, ਦਸ ਦੂਸ ਦੀ ਹੋ ਜੂ। ਨੰਬਰ ਬੋਲ ਦੇ ਤੇਰਾ।
ਅਠਾਨਵੇਂ ਅਠਾਸੀ ਤਰਵੰਜਾ ਨੜਿਨਵੇਂ ਛੱਤੀ।
ਹਾਂਜੀ ਹਾਂਜੀ, ਨੜਿਨਵੇਂ ਛੱਤੀ। ਲੈ ਸੱਜਣੋ, ਇੱਕ ਆ ਹੁਣ ਦੂਜੇ ਸੂਏ ਵਾਲੀ ਲੱਗ ਪਹਿਲੇ ਸੂਏ ਵਾਲੀ ਦੋ ਦੰਦ ਦੋ ਨੰਬਰ ਵਾਲੀ ਕੱਟੀ ਤੋੜ ਕੇ ਦਿਖਾਉਣ ਲੱਗਿਆ ਤੇ ਜੱਤ ਜੁੱਤ ਵਾਲੀ ਕੱਟੀ ਆ।
ਆ ਪਹਿਲੇ ਸੂਏ ਦੀ ਵੀਰੇ ਵੀ।
ਉਹੀ ਗੱਲ ਆ ਵੀ ਨਸਲ ਕੱਟੀ 'ਚ ਚੰਗੀ ਆ, ਜਾਤ ਕੁਆਲਿਟੀ।
ਹਾਂਜੀ, ਪਚਾਨਵੇਂ ਹਜ਼ਾਰ ਹੈ।
ਤੇ ਥੱਲਿਓਂ ਥਣ ਥਣੋੜ ਦੇਖ ਸਕਦੇ ਹੋ, ਇਹਦਾ ਹਵਾਨਾ ਦੇਖ ਸਕਦੇ ਹੋ।
ਹਾਂ, ਪਰਸੋਂ ਕੀ ਸੂਈ ਵੀ ਹੈ, ਲੈ ਜਾ ਜੀ ਬੱਚੀ ਹੈ।
ਤੇ ਇਹ ਵੀ ਸੱਜਣੋ ਮੇਰਾ ਖਿਆਲ ਆ ਤਿੰਨ ਚਾਰ ਕੁ ਦਿਨਾਂ ਦੀ ਸੂਈ ਆ। ਬਾ ਕਮਾਲ ਆ ਬਾਈ, ਐ ਨੂੰ ਐ ਦੀ ਕਮਾਲ। ਇਹ ਵੀ ਸੱਜਣੋ ਤਿੰਨ ਚਾਰ ਕੁ ਦਿਨਾਂ ਦੀ ਸੂਈ ਆ ਤੇ ਮੂੰਹੋਂ ਦੋ ਦੰਦ ਆ, ਪਹਿਲਾ ਸੂਆ।
ਲੈ ਮਾੜੀ ਪਰਸੋਂ ਕੀ ਸੂਈ ਵੀ, ਲਾਰਾ ਬੱਚਾ ਨਾ ਸੀਲ ਸਾਊ ਹੈ ਨਾ।
ਤੇ ਬਾਕੀ ਬੋਲੀ ਬੂਲੀ ਇਹਦੇ ਥੱਲੇ ਮੇਰਾ ਖਿਆਲ ਹੈ ਬਾਈ ਦੇ ਦੱਸਣ ਮੁਤਾਬਕ ਨੌ ਤੋਂ ਦਸ ਕਿਲੋ ਰੈਡੀ ਹੈ। ਤੇ ਰੇਟ ਇਹਦਾ ਬਾਈ ਨੂੰ ਸੱਜਣੋਂ ਚੱਲ ਕੇ ਪੁੱਛ ਲੈਣਾ, ਇਹਦਾ ਰੇਟ ਵੀ ਆਪਾਂ ਤੁਹਾਨੂੰ ਖਿੱਚਮਾ ਰੇਟ ਹੀ ਕਰਾ ਦਾਂਗੇ ਵੀਡੀਓ ਦੇ ਵਿੱਚ ਹੀ।
ਕਿਹੜੀ ਖੋਲ ਖੋਲੀ ਵੀਰੇ, ਖੋਲੀਆਂ ਖੋਲ ਦੇ ਵੀ ਦੂਈ ਵੀ।
ਬਾਈ ਇਹਦਾ ਕੀ ਰੇਟ ਕਰਦੇ ਆ ਫਿਰ?
ਇਹਦਾ ਵੀਰੇ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ।
ਹੈ ਪਚਾਨਵੇਂ ਦਾ ਜ਼ਿਆਦਾ ਥੋੜਾ ਜਿਹਾ, ਕਿੰਨੇ ਦੀ ਛੱਡ ਦਾਂਗੇ?
ਹੂੰ ਬਸ ਹੋਰ ਮਾੜੀ ਮੋਟੀ ਹੋ ਜੂ ਹਜ਼ਾਰ ਦੋ ਹਜ਼ਾਰ, ਨੱਬੇ ਦੀ ਛੱਡ ਦੂੰਗਾ ਵੀਰੇ।
ਹੈ ਅੱਸੀ ਅੱਸੀ ਦੀ ਨਹੀਂ ਛੱਡ ਹੈ, ਮਹਿੰਗੀ ਆ ਰਹੀ ਹੈ।
ਨਹੀਂ, ਅੱਸੀ ਦੀ ਨਹੀਂ ਛੱਡਦੇ ਵੀਰੇ। ਨਾ, ਹਾਂ ਮਹਿੰਗੀਆਂ ਆਈ ਵੀ ਵੀਰੇ, ਸੂਏ ਜੇ ਲੱਗੀ ਵੀ ਦੋ ਤਿੰਨ ਦਿਨ ਦੀ ਸੂਈ ਵੀ ਤਾਂ ਕਰਕੇ ਲੱਗਦੀ ਵੀਰੇ।
ਅੱਛਾ, ਲੈ ਬਾਕੀ ਸੱਜਣੋ ਉਹੀ ਗੱਲ ਆ ਵੀ ਪਹਿਲਣ ਦੇ ਹਿਸਾਬ ਨਾਲ ਜਿਹੜਾ ਥਣ ਥੁਣਾ ਥਣ ਥੁਣ ਕੱਟੀ ਨੂੰ ਚੰਗਾ ਲੱਗਿਆ ਤੇ ਬਾਕੀ ਜਾਤ ਕੁਆਲਿਟੀ ਚੰਗੀ ਆ ਤੇ ਬਰੀਕੀਆਂ ਬਹੁਤ ਨੇ ਸੱਜਣੋ ਕੱਟੀ 'ਚ। ਬਾਕੀ ਇੱਧਰ ਤੋਂ ਸਿੰਗ ਸੁੰਗ ਦੀ ਕੁਆਲਿਟੀ ਵੀ ਪੂਰੀ ਟੌਪ ਆ, ਲੰਬਾਈ ਲੰਬੂਈ ਵੀ ਚੰਗੀ ਆ। ਤੇ ਬਾਕੀ ਇਸ ਸੱਜਣ ਕੋਲੇ ਜੇ ਗੱਲ ਕਰ ਲਈਏ, ਘਰੇ ਧੋਕੜ ਗੱਬਣ ਜਾਨਵਰ ਵੀ ਤਕਰੀਬਨ ਹੁੰਦੇ ਆ ਬਾਈ ਕੋਲੇ।
ਬਾਈ ਘਰੇ ਵੀ ਹੁੰਦੇ ਜਾਨਵਰ ਆਪਣੇ ਕੋਲ?
ਹਾਂਜੀ ਹਾਂਜੀ ਵਾਧੂ ਵੀਰੇ, ਹੁਣ ਵੀ ਘਰੇ ਕੱਟੀਆਂ ਸੂਈ ਵੀਆਂ ਤਾਜ਼ੀਆਂ ਵਧੀਆ, ਕਦੇ ਕਦੇ ਆ ਜਾਂਦੀਆਂ ਨੇ ਵੈਸੇ ਟੋਕਣਾ ਬਹੁਤ ਆਉਂਦੀਆਂ।
ਅੱਛਾ, ਤੋਕੜ ਗੱਭਣ। ਅੱਛਾ, ਉਹ ਕਦੇ ਕਦੇ ਆ ਜਾਂਦੀ ਆ।
ਹਾਂ
ਤੋਕੜ ਗੱਭਣ ਵਾਲੇ ਸੱਜਣੋਂ ਬੜਾ ਤੰਗ ਨਾ ਬਾਈ ਨੂੰ ਕਰਿਓ, ਕਦੇ ਕਦੇ ਆ ਜਾਂਦੀਆਂ ਨੇ। ਤੇ ਤਾਜ਼ੀਆਂ ਤਕਰੀਬਨ ਕਿੰਨੀਆਂ ਕੁ ਹੁੰਦੀਆਂ ਤਾਜ਼ੀਆਂ ਘਰੇ?
ਹਾਂ ਤਾਜ਼ੀਆਂ ਹਰ ਟਾਈਮ ਹੁੰਦੀਆਂ ਵੀਰੇ, ਜਦ ਮਰਜ਼ੀ ਫੋਨ ਕਰ ਲਿਓ। ਪੰਜ ਛੇ ਹਰ ਟਾਈਮ ਹੁੰਦੀਆਂ ਯਾਰ, ਪੰਜ ਸੱਤ।
ਪੰਜ ਪੰਜ ਤੋਂ ਛੇ ਝੋਟੀਆਂ ਹਰ ਟਾਈਮ ਇਸ ਏਰੀਏ ਦੇ ਕਿਸੇ ਸੱਜਣ ਨੇ ਲੈਣੀਆਂ ਨੇ ਤਾਂ ਆਹ ਸੱਜਣ ਨਾਲ ਸੰਪਰਕ ਕਰ ਲਿਓ।
ਹਾਂ ਜਦ ਮਰਜ਼ੀ ਆ ਜਾਓ।
ਨੰਬਰ ਬੋਲ ਦੇ ਬਾਈ।
ਅਠਾਨਵੇਂ ਅਠਾਸੀ ਤਰਵੰਜਾ ਨੜਿਨਵੇਂ ਛੱਤੀ, ਧਨਾਸ ਪਿੰਡ ਹੈ ਵੀਰਾ।
ਹਾਂਜੀ ਹਾਂਜੀ, ਠੀਕ ਆ ਜੀ। ਲੈ ਬਾਕੀ ਮੰਡੀ ਦੇ ਵਿੱਚ ਅੱਗੇ ਲੈ ਕੇ ਚੱਲਦਾ, ਹੋਰ ਦਿਖਾਉਣਾ ਜਾਨਵਰ। ਲੈ ਇੱਕ ਦੂਜੇ ਸੂਏ ਦੀ ਝੋਟੀ ਲੱਗਿਆ ਤੁਹਾਨੂੰ ਸੱਜਣੋ kurali mandi ਤੋਂ ਦਿਖਾਉਣ। ਲੇਵੇ ਲੂਵੇ ਵਾਲੇ ਤਾਂ ਨਾ ਉਹੀ ਗੱਲ ਆ ਵੀ ਕੰਡੀ ਕੱਢਦੀ ਜਾਂਦੀ ਐ, ਤੇ ਤੇ ਲੇਵਾ ਲੂਵਾ ਬਾਹਲਾ ਡਬਲ ਆ ਝੋਟੀ ਨੂੰ, ਇੱਥੇ ਤੋਂ ਦੇਖ ਸਕਦੇ ਹੋ।
ਤੋਪੇ ਤੋੜਾ, ਤੋਪੇ ਤੋੜ ਗਏ।
ਤੇ ਬਾਕੀ ਮੇਨ ਗੱਲ ਆ ਨਾ ਜਿਹੜੀ ਥਣ ਥੋਣਾ, ਥਣ ਥੁਣ ਵੀ ਬਾਹਲੀ ਕੁਆਲਿਟੀ ਦਾ ਲੱਗਿਆ ਹੋਇਆ ਹੈ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਝੋਟੀ ਐਨ ਤੁਰਦੀ ਆ ਭਲਵਾਨਾਂ ਵਾਂਗੂ ਫਸ ਫਸ ਕੇ। ਤੇ ਦੁੱਧ ਵੀ ਇਹਦੇ ਥੱਲੇ ਮੇਰਾ ਖਿਆਲ ਆ ਚੰਗਾ ਹੋਊਗਾ, ਤਿਆਰੀ ਦਾ ਦਸ ਕੁ ਦਿਨਾਂ ਦੀ ਸੂਈ ਆ ਤੇ ਦੂਜਾ ਸੂਆ ਸੱਜਣੋ।
ਇਹਦੀ ਵੀ ਬਣਾਣੀ ਹੈ, ਰੋਕ ਲਓ।
ਇੱਧਰ ਤੋਂ ਅੱਗੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ। ਬਾਕੀ ਮੇਨ ਗੱਲ ਆ ਨਾ ਜਿਹੜੀ ਅੱਗੇ ਤੋਂ ਇਹਦੇ ਥਣਾਂ ਦਾ ਗੈਪ ਗੂਪ ਆ ਨਾ ਸੱਜਣੋ, ਗੈਪ ਗੂਪ ਝੋਟੀ ਦਾ ਬਾ ਕਮਾਲ ਹੈ। ਤੇ ਥਣ ਥੁਣਾ ਜਿਹੜਾ ਥਣ ਵੀ ਐ ਲੱਗਿਆ ਪੂਰਾ ਟੌਪ ਦਾ, ਤੇ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ। ਤੇ ਅੱਗੇ ਤੋਂ ਫੇਸ ਕੁਆਲਿਟੀ ਵੀ ਦਿਖਾ ਦੇਣਾ ਤੁਹਾਨੂੰ ਮੈਂ, ਸਿੰਗ ਸੁੰਗ ਵੀ ਬਿਲਕੁਲ ਗੋਲ ਸਿੰਗ ਹੈ। ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ। ਬਾਈ ਕੀ ਨਾਮ ਆ ਆਪਣਾ,
ਬਾਈ ਰਣਜੀਤ ਸਿੰਘ ਹੈ ਨਾਮ ਮੇਰਾ ਜੀ, ਪਿੰਡ ਛੱਜੂ ਮਾਰੇ, ਜ਼ਿਲ੍ਹਾ ਮੋਹਾਲੀ ਹੈ ਬਾਈ।
ਕਿਹੜਾ ਪਿੰਡ ਆ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਈ? ਜ਼ਿਲ੍ਹਾ ਮੋਹਾਲੀ। ਇੱਧਰਲੇ ਬੰਨੇ ਜਿਹਨੂੰ ਆਇਆ, ਸਾਫ਼ ਜੀ ਨਹੀਂ ਆਉਂਦੀ ਥੋੜੀ ਜਿਹੀ, ਇੱਥੇ ਆਇਆ।
ਹਾਂ ਹਾਂ ਦੂਜਾ ਸੂਏ ਵੀਰ, ਸੂਏ ਨੂੰ ਹੋ ਗਏ ਪੰਦਰਾਂ ਦਿਨ ਬਾਈ।
ਦੂਜਾ ਸੂਆ ਝੋਟੀ ਦਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਪੰਦਰਾਂ ਦਿਨ। ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਨਾਲ,
ਅੱਛਾ, ਨਾਲ ਇਹਦੇ ਕੱਟਾ। ਦੁੱਧ ਕਿੰਨਾ ਰੈਡੀ ਦਾ ਹੁਣ?
ਉਹ ਤਾਂ ਪੰਦਰਾਂ ਕਿਲੋ ਤਿਆਰ ਹੈ ਬਾਈ, ਐਨ ਤਾਂ ਕੰਡੇ ਵਾਲਾ ਖਾਣਾ ਹੋਵੇ, ਘਰ ਵਾਲਾ ਕੰਡੇ ਵਾਲਾ ਜੀ।
ਪੰਦਰਾਂ ਘਰ ਵਾਲਾ, ਮੰਡੀ ਵਾਲਾ ਤਾਂ ਨਹੀਂ ਪੰਦਰਾਂ?
ਨਹੀਂ ਮੰਡੀ ਵਾਲਾ ਨਹੀਂ, ਮੰਡੀ ਵਾਲਾ ਅਠਾਰਾਂ ਕਹਿ ਕੇ ਕਹਿ ਦੀ ਆਪਾਂ ਨੇ ਝੂਠ
ਅੱਛਾ, ਮੰਡੀ ਦੇ ਨਾ, ਮੰਡੀ ਤੇ ਮੈਂ ਦੇਖਦਾ ਹੁੰਦਾ ਅਕਸਰ ਵੀ ਹਰੇਕ ਥੱਲੇ ਪੰਦਰਾਂ ਹੀ ਹੁੰਦਾ। ਮੰਡੀ ਦੇ ਪੰਦਰਾਂ ਤੋਂ ਥੱਲੇ ਦੀ ਤੁਹਾਨੂੰ ਕੋਈ ਮੈਂ ਮੰਡੀ 'ਚ ਮਿਲਦੀ ਨਹੀਂ, ਜਿਹੜੇ ਪਾਸੇ ਮਰਜ਼ੀ ਲੰਘ ਜਿਓ ਵੀ ਇਹਦੇ ਥੱਲੇ ਪੰਦਰਾਂ ਕੰਡੇ ਵਾਲਾ ਰੈਡੀ ਆ।
ਨਹੀਂ, ਕੰਡੇ ਵਾਲਾ।
ਡੰਗ ਤੋਂ ਡੰਗ ਆਪਾਂ ਚਵਾ ਵੀ ਦੇਵਾਂਗੇ।
ਹਾਂ ਬਾਕੀ ਤੇਰੇ ਸਾਹਮਣੇ ਹੀ ਹੈ।
ਠੀਕ ਆ ਗੱਲ। ਰੇਟ ਇਹਦਾ ਫਿਰ ਪੰਦਰਾਂ ਦਾ ਇੱਕ ਚਾਲੀ।
ਰੇਟ ਕਰਦੇ ਇੱਕ ਚਾਲੀ ਵੀਰੇ,
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ ਫਿਕਸ ਰੇਟ
ਦੋਂਗੇ ਬਾਈ ਇੱਕ ਵੀਹ ਦੀ ਝੋਟੀ, ਇੱਕ ਵੀਹ ਦੀ ਝੋਟੀ।
ਹੈ? ਇੱਕ ਵੀਹ ਦੀ।
ਹੂੰ ਨੰਬਰ ਸਤਾਨਵੇਂ ਅੱਠ ਸੌ ਸੱਤ ਇਕਹੱਤਰ ਚਾਰ ਸੌ ਉਨਤਾਲੀ।
ਨੰਬਰ ਬੋਲ ਦਿਓ ਜੀ। ਹਾਂਜੀ, ਉਹ ਮੌਕੇ ਤੇ ਹੋ ਜੂ ਦਸ ਦੁੱਧ ਦੀ।
ਚੱਲ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ, ਕਰ ਦੂੰਗੇ ਮਾਨ ਤਾਨ।
ਠੀਕ ਆ ਗੱਲ। ਆ ਝੋਟੀ ਵੀ ਆਪਣੇ ਦੋ ਨੰਬਰ ਵਾਲੀ।
ਆਹ ਆਪਣੀ ਹੈ ਝੋਟੀ ਆ
ਲੈ ਇੱਕ ਝੋਟੀ ਸੱਜਣੋ ਆ ਵੀ ਦਿਖਾ ਦੇਣੇ। ਇਹਦਾ ਕਿਹੜਾ ਸੂਆ?
ਲੈ। ਇਹਦਾ ਵੀਰੇ ਦੂਜੇ ਸੂਆ ਏ।
ਇਹਦਾ ਵੀ ਦੂਜਾ ਸੂਆ।
ਹੂੰ ਚੱਲ ਕਹਿ ਦੂਜਾ ਕਹਿਣਾ ਫੜਾਈ ਓਏ,
ਦੇਖਣ ਨੂੰ ਤੀਜਾ ਲੱਗਦੀ ਆ ਇਹ ਹੈ। ਅੱਛਾ, ਇਹ ਕਮਾਲ ਆ ਬਾਈ। ਤਾਂ ਝੋਟੀ ਸੱਜਣੋ ਇਹ ਵੀ ਚੰਗੀ ਆ। ਬਾਈ ਕੋਲੇ ਜੋੜਾ ਜੋੜਾ ਵੀ ਹੈਗਾ ਐਨ ਪੂਰਾ ਅੱਵਲ ਦਰਜੇ ਦਾ, ਟੌਪ ਕੁਆਲਿਟੀ ਦੀ ਆ।
ਛੱਡ ਦੇ।
ਤੇ ਉਹੀ ਗੱਲ ਆ, ਥਣ ਥੁਣ ਲੇਵਾ ਲੂਵਾ ਦੂਸਰੀ ਝੋਟੀ ਨਾਲ ਦੀ ਆ, ਇਹਦੇ ਵੀ ਪੂਰੇ ਵੱਡੇ ਲੇਵੇ ਦੀ ਆ। ਤੇ ਹੈਗੀ ਵੀ ਜੱਤ ਵਾਲੀ ਝੋਟੀ ਆ ਸੱਜਣੋ, ਜਾਤ ਕੁਆਲਿਟੀ ਚੰਗੀ ਆ ਤੇ ਬਰੀਕੀਆਂ ਝੋਟੀ 'ਚ ਬਹੁਤ ਨੇ। ਇਧਰੋਂ ਅੱਗੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥਣੋੜ ਚੈੱਕ ਕਰ ਸਕਦੇ ਹੋ। ਇਹਦਾ ਸੂਆ ਮੇਰਾ ਖਿਆਲ ਆ ਤੀਜਾ ਹੋਊ ਬਾਈ। ਹੈ
ਚੱਲ ਤੀਜੇ ਲਾ ਲੈ, ਉਹ ਦੂਜੇ ਸੂਆ।
ਉਹ ਹੈਗੀ ਦੂਜੇ ਆ ਬਾਈ, ਕਹਿੰਦਾ ਤੀਜੇ ਲਾ ਲਾ ਫਿਰ।
ਹਾਂ
ਇਹਨੂੰ ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ, ਥੱਲੇ ਮਗਰ ਕੱਟੀ ਹੈ।
ਇਹਦੇ ਮਗਰ ਕੱਟੀ ਆ।
ਹਾਂ
ਆ ਸੱਜਣੋਂ ਨਾਲ ਇਹਦੇ ਕੱਟੀ ਆ ਝੋਟੀ ਦੇ। ਤੇ ਦੁੱਧ ਇਹਦੇ ਥੱਲੇ ਕਿੰਨਾ ਕੁ ਰੈਡੀ ਦਾ ਬਾਈ?
ਇਹਦੇ ਅਗਲੇ ਅਠਾਰਾਂ ਕਿਲੋ ਦੁੱਧ ਵੀਰੇ ਤਿਆਰ ਹੈ।
ਅਠਾਰਾਂ ਕਿਲੋ ਤਿਆਰ ਆ। ਅਠਾਰਾਂ ਕਿਲੋ ਨਾਲ ਆਪਾਂ ਕਿੰਨੇ ਦੀ ਵੇਚਾਂਗੇ ਇਹ?
ਮੁੱਲ ਕਰਦੇ ਵੀਰੇ ਢਾਈ ਲੱਖ ਰੁਪਏ ਇਹਦਾ,
ਢਾਈ ਲੱਖ ਰੁਪਇਆ। ਵੇਚ ਕਿੰਨੇ ਦੀ ਦੇਵਾਂਗੇ ਜੇ ਗਾਹਕ ਲੱਗ ਗਿਆ ਕੋਈ?
ਵੇਚ ਦਊਂਗੇ ਵੀਰੇ ਦੋ ਤੀਹ ਦੀ ਝੋਟੀ ਦਊਂਗੇ।
ਅੱਛਾ, ਦੋ ਲੱਖ ਤੀਹ ਹਜ਼ਾਰ ਦੀ ਦੇਣੀ ਆ।
ਹਾਂ,
ਆਪਣਾ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਸੱਤ ਇਕਹੱਤਰ ਚਾਰ ਸੌ ਉਨਤਾਲੀ।
ਹਾਂਜੀ, ਘਰੇ ਵੀ ਹੁੰਦੇ ਆ ਬਾਈ ਜਾਨਵਰ ਆਪਣੇ ਕੋਲ?
ਘਰਾਂ ਵੀ ਹੁੰਦੇ ਵੀਰੇ।
ਲੈ ਸੱਜਣੋ, ਬਾਈ ਕੋਲੇ ਘਰੇ ਵੀ ਹੁੰਦੇ ਆ ਜਾਨਵਰ, ਮੋਹਾਲੀ ਏਰੀਆ ਵਾਲੇ, ਇਸ ਏਰੀਆ ਵਾਲੇ ਬਾਈ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ। ਤੇ ਬਾਕੀ ਅੱਗੇ ਲੈ ਕੇ ਚੱਲਦੇ ਆ ਮੰਡੀ 'ਚ, ਹੋਰ ਵੀ ਦਿਖਾਉਂਦੇ ਆ ਝੋਟੀਆਂ, ਤੇ ਜੁੜੇ ਰਹੋ ਸੱਜਣੋ ਵੀਡੀਓ ਨਾਲ ਐਂਡ ਤੱਕ। ਲੈ ਸੱਜਣੋ, ਦੂਜੇ ਸੂਏ ਦੀ ਝੋਟੀ ਲੱਗਿਆ ਦਿਖਾਉਣ ਤੁਹਾਨੂੰ। ਜਿੱਡੀ ਕਾਪ ਆ ਨਾ, ਓਡਾ ਕੁ ਚੱਕੀ ਫਿਰਦੀ ਆ ਲੇਵਾ ਨਾਲ, ਤੇ ਥਣ ਥੁਣ ਵਾਲੀ ਤਾਂ ਐਨ ਸਿਰਾ ਕੁਆਲਿਟੀ ਆ ਪੂਰੀ। ਅੱਜ ਆਪਾਂ ਪਹੁੰਚੇ ਹੋਏ ਆ kurali mandi, ਜਿਹੜੀ ਕਿ ਮਹੀਨੇ 'ਚ ਦੋ ਵਾਰ ਲੱਗਦੀ ਆ, ਵੀਹ ਤੇ ਪੰਜ ਤਰੀਕ ਨੂੰ ਲੱਗਦੀ ਆ ਸੱਜਣੋ।
ਪਚਾਨਵੇਂ ਹਜ਼ਾਰ ਬਾਈ।
ਤੇ ਬਾਕੀ ਝੋਟੀਆਂ ਤੁਹਾਨੂੰ ਜਿਵੇਂ ਦੱਸਿਆ ਵੀ ਮੈਂ ਛੋਟੇ ਕੱਦ ਦੀਆਂ, ਪੂਰੇ ਛੋਟੇ ਸਿੰਗ ਦੀਆਂ ਸ਼ਕੀਨ ਕੱਟੀਆਂ ਹੀ ਆਉਂਦੀਆਂ ਨੇ kurali mandi ਦੇ। ਪਹਿਲੇ ਦੂਜੇ ਸੂਏ ਦੀ ਗੱਲ ਕਰ ਲਈਏ ਜੇ, ਪਹਿਲੇ ਦੂਜੇ ਸੂਏ ਦੀ ਵਿਕਰੀ ਜ਼ਿਆਦੇ ਆ ਇਸ ਮੰਡੀ ਤੇ। ਤੇ ਬਾਕੀ ਇੱਥੇ ਤੋਂ ਲੇਵਾ ਲੂਆ ਦੇਖ ਸਕਦੇ ਹੋ, ਥਣ ਥਣੋੜ ਦੇਖ ਸਕਦੇ ਹੋ। ਲੈ ਚੱਲ ਬਾਈ, ਉੱਥੇ ਬੰਨ ਲੈ। ਤੇ ਬਾਕੀ ਡਿਟੇਲ ਨਾ ਸੱਜਣੋ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ ਚੱਲ ਕੇ, ਕੀ ਗੱਲਬਾਤ ਆ ਝੋਟੀ ਦੀ, ਕਿੰਨਾ ਕੁ ਦੁੱਧ ਦੇ ਥੱਲੇ ਰੈਡੀ ਦਾ, ਤੇ ਕੀ ਕਰਦਾ ਬਾਈ ਰੇਟ ਇਹਦਾ।
ਕੱਢਦੀ ਆ ਉਹ
ਬਾਕੀ ਇੱਥੇ ਤੋਂ ਨਾ ਥਣ ਥੁਣ ਦੇਖ ਸਕਦੇ ਹੋ, ਪੂਰੀ ਚੰਗੀ ਆ ਝੋਟੀ, ਤੇ ਅੱਗਿਓਂ ਥਣ ਥਣੋੜ ਦੇਖ ਸਕਦੇ ਹੋ। ਬਾਈ ਜੀ, ਕੀ ਨਾਮ ਆ ਆਪਣਾ?
ਨਰਿੰਦਰ ਸਿੰਘ ਪੂਰਾ ਜੀ,
ਨਰਿੰਦਰ ਸਿੰਘ ਭੂਰਾ। ਪਿੰਡ ਕਿਹੜਾ ਪੂਰੇ ਫਿਰ ਹੈ?
ਨਿਹੋਲਕਾ ਜੀ, ਕੁਰਾਲੀ ਲਾ ਕੁਰਾਲੀ ਲਾਗੇ ਨਿਹੋਲਕਾ ਪਿੰਡ ਆ।
ਅੱਛਾ, ਨੇੜਾ ਏਰੀਆ ਏਰੀਏ ਦੀ ਕੰਮ ਆ।
ਹਾਂਜੀ, ਦੂਜਾ ਸੂਆ ਵੀਰੇ,
ਸੂਆ ਕਿਹੜਾ ਇਹਦਾ ਝੋਟੀ ਜਿਹੜੀ ਤੋਰੀ ਹੈ? ਦੂਜਾ ਸੂਆ, ਓਰੀਜਨਲ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੋ ਗਏ ਵੀਰੇ ਪੰਦਰਾਂ ਕੁ ਦਿਨ ਸੂਈ ਨੂੰ।
ਬੱਚਾ ਕੀ ਆ ਨਾਲ ਇਹਦੇ?
ਕੱਟਾ।
ਕੱਟਾ ਕਨਫਰਮ ਹੈ? ਉਹ ਵਪਾਰੀਆਂ ਨੂੰ ਘੱਟ ਹੀ ਪਤਾ ਹੁੰਦਾ ਵੀ ਬੱਚਾ ਕੀ ਹੁੰਦਾ ਨਾਲ। ਕਿੰਨੇ ਦਿਨ ਹੋ ਗਏ ਸੂਈ ਨੂੰ?
ਪੰਦਰਾਂ ਦਿਨ ਹੋ ਗਏ ਵੀਰੇ।
ਦੁੱਧ ਕਿੰਨਾ ਕੁ ਰੈਡੀ ਦਾ?
ਦੁੱਧ ਹੈਗਾ ਤੇਰਾਂ ਕਿਲੋ।
ਮੰਡੀ ਵਾਲਾ ਨਾ ਦੱਸੀ, ਘਰ ਵਾਲਾ ਦੱਸ ਦੀ, ਓਰੀਜਨਲ ਜਮਾ ਹੈ ਨਾ, ਕਿਉਂਕਿ ਜਿਆਦੇ ਮੈਨੂੰ ਪਤਾ ਵੀ ਮੰਡੀਆਂ ਦੇ ਵਿੱਚ ਚੌਦਾਂ ਪੰਦਰਾਂ ਤੋਂ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਵਾਲੀ ਨਾ ਕੋਈ ਮੈਂ ਵੀ ਨਹੀਂ ਮਿਲਣੀ।
ਨਾ, ਨਾਪੇ ਵਾਲਾ, ਨਾਪੇ ਵਾਲਾ, ਨਾਪੇ ਵਾਲਾ ਵੀਰੇ। ਨਾ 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 ਵੀਰੇ, ਤੇਰਾਂ ਵੀਰੇ, ਜਿੰਨਾ ਹੈਗਾ ਉਨਾ ਹੀ ਦੱਸੋ।
ਆਪਾਂ ਸਾਰੀ ਮੰਡੀ ਗੇੜਾ ਦੇ ਲੈਣਾ, ਤਕਰੀਬਨ ਸਾਰੀਆਂ ਆਪਾਂ ਨੂੰ ਚੌਦਾਂ ਪਲੱਸ ਹੀ ਮਿਲਣਗੀਆਂ, ਪਰ ਜਦੋਂ ਲੀਟਰ ਜੇ ਮਾਰਨ ਲੱਗ ਗਏ ਨੇ ਫਿਰ ਪੰਜਵੇਂ ਤੋਂ ਬਾਅਦ ਭਰਦਾ ਨਹੀਂ ਹੈ ਨਾ, ਸੀਮਾ ਨਹੀਂ ਭਰਦਾ, ਬਾਲਟੀ ਵਿਹਲੀ ਹੋ ਜਾਂਦੀ ਆ।
ਨਾ ਨਾ, ਮਾਰ ਲਵੇ ਬਾਈ, ਨਾ ਨਾ,
ਹਾਂ, ਗੱਲਾਂ ਜ਼ਿਆਦੇ ਹੁੰਦੀਆਂ ਨੇ, ਦੁੱਧ ਘੱਟ ਹੁੰਦਾ। ਤੂੰ ਓਰੀਜਨਲ ਦੁੱਧ ਦੱਸ ਦੀ ਸੱਜਣਾ, ਪੂਰਾ ਓਰੀਜਨਲ।
ਰੀਜਨਲ ਵੀਰੇ।
ਰੇਟ ਫਿਰ ਇਹਦਾ
ਰੇਟ ਪਚਾਨਵੇਂ ਹਜ਼ਾਰ,
ਰੇਟ ਬਾਹਲਾ ਕਰੀਏ ਨਾ, ਝੋਟੀ ਛੋਟੀ ਆ ਹੈ, ਉਹ ਝੋਟੀ ਵੀ ਛੋਟੀ ਆ, ਓਰੀਜਨਲ ਰੇਟ ਹੀ ਦੱਸ ਦੇ, ਜਮੀ ਲੈਣ ਦੇਣ ਵਾਲਾ।
ਦੁੱਧ ਕਰਕੇ ਹੀ ਕਰਦੇ ਵੀਰੇ। ਨੱਬੇ ਦੀ ਦੇ ਦਾਂਗੇ।
ਸੱਤਰ ਦੀ ਦੇ ਦਾਂਗੇ, ਥੋੜਾ ਸੱਤਰ ਹੈ।
ਨਹੀਂ ਵੀਰੇ, ਨਾ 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 ਭਰਾਵਾ, ਵੇਚਣੀ ਨਹੀਂ, ਵੇਚਣੀ ਨਹੀਂ।
ਅੱਛਾ, ਹੋਰ ਕਿੰਨੇ ਦੀ? ਉਹ ਵੇਚ ਦਾਂਗੇ, ਕਿੰਨੇ ਦੀ ਰੇਟ ਦੱਸ ਦੇ, ਜਮੀ ਜਮੀ ਫਿਕਸ ਰੇਟ ਹੀ ਕਰ ਦੇ ਹੈ।
ਓਏ ਨਹੀਂ ਨਹੀਂ ਨਹੀਂ, ਪਚਾਸੀ ਦੀ ਹਾਂ ਨਾ, ਪਚਾਸੀ ਦੀ ਹਾਂ ਨਾ।
ਇਹਦੇ ਤੇ ਵੀ ਕਰ ਦਾਂਗੇ ਮਾਨਤਾ ਨਾ, ਉਹ
ਨਾ ਨਹੀਂ ਵੀਰੇ,
ਨਹੀਂ ਨਹੀਂ, ਵੇਚੇ
ਛੋੜ ਛੱਪਾ ਦਾ ਕਰਨਾ ਪਊ ਇਹ ਚੋਂ ਵੀ।
ਚਲੋ।
ਹਾਂ, ਉਹ ਦੋ ਹਜ਼ਾਰ ਰੁਪਇਆ ਬਾਈ ਕਹਿੰਦਾ ਹੋਰ ਵੀ ਛੱਡ ਦਾਂਗੇ ਯਾਰ।
ਵੇਚੇ ਕਿਹੜੀ ਸਾਰੀ ਮੰਡੀ ਚ ਹੋਰ ਤਾਂ।
ਅੱਛਾ ਜੀ, ਵੇਚ ਕਿਹੜੀ ਹੈ ਨਾ, ਉਹ ਤਾਂ ਗੱਲ ਦਿਸਣ ਵੀ ਲੱਗ ਰਹੀ, ਵੇਚ ਥੋੜੀ ਜਿਹੀ ਕਿਹੜੀ ਆ ਬੰਦੇ ਦੀ। ਨੰਬਰ ਬੋਲ ਦੇ ਬਾਈ।
ਨੰਬਰ double nine double eight double seven five eight four two,
ਹਾਂਜੀ ਬਾਈ, ਜਿਆਦੇ ਆਪਾਂ ਨੂੰ ਅਨਪੜ੍ਹ ਸੱਜਣ ਦੇਖਦੇ ਨੇ, ਪੰਜਾਬੀ ਚ ਬੋਲਦੇ ਥੋੜਾ ਜਿਹਾ।
ਨੜਿਨਵੇਂ ਅਠਾਸੀ ਸਤੱਤਰ ਅਠਵੰਜਾ ਬਿਆਲੀ।
ਹਾਂਜੀ, ਇੱਕ ਵਾਰੀ ਝੋਟੀ ਤੇਰੀ ਆਇਆ ਨੂੰ ਫੇਰ ਤੋੜ ਦੇ। ਲੈ ਦੁੱਧ ਸੱਜਣੋਂ ਬਾਈ ਕਹਿੰਦਾ ਹੈਗਾ ਚੌਦਾਂ ਕਿਲੋ ਰੈਡੀ ਦਾ, ਪਰ ਕੱਦ ਜ਼ਰੂਰ ਛੋਟਾ, ਪਰ ਥੱਲਿਓ ਨਾ ਝੋਟੀ ਦੀ ਕੁਆਲਿਟੀ ਨਾ ਸੱਜਣੋ ਝੋਟੀ ਦੀ ਥੱਲੇ ਚੰਗੀ ਆ, ਇਹ ਗੱਲ ਨਹੀਂ।
ਘਰੇ ਦੋ ਟਾਈਮ ਘਰੇ ਚਵਾ ਦੂੰਗੇ ਬਾਈ, ਘਰੇ ਚਵਾ ਦੂੰਗੇ ਘਰੇ।
ਬਾਈ ਕਹਿੰਦਾ ਡੰਗ ਦੋ ਡੰਗ ਆਪਾਂ ਘਰੋਂ ਚਵਾ ਦਾਂਗੇ, ਜੇ ਕਿਸੇ ਸੱਜਣ ਨੇ ਲੈਣੀ ਆ ਕੇ ਆਪਣੇ ਕੋਲੇ ਤਸੱਲੀ ਕਰ ਸਕਦਾ, ਡੰਗ ਦੋ ਡੰਗ। ਬਾ ਘੁਮਾ ਲਓ ਜੀ।
ਬਾਕੀ ਸੱਜਣੋ ਫੇਸ ਕੁਆਲਿਟੀ ਵੀ ਚੰਗੀ ਆ ਤੇ ਸਿੰਗ ਸੁੰਗ ਵੀ ਕੁੰਡਾ ਝੋਟੀ ਦਾ।
ਦਸ ਹਜ਼ਾਰ ਰੁਪਏ ਲੀਟਰ ਘੱਟ ਲੈਣੇ ਆ।
ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਬਾਈ ਨਾਲ ਨਾ, ਜਿਹੜਾ ਨੰਬਰ ਬਾਈ ਨੇ ਦਿੱਤਾ ਸੱਜਣੋ ਜਰੂਰ ਫੋਨ ਕਰਿਓ ਬਾਈ ਨੂੰ, ਗੱਲਬਾਤ ਕਰਿਓ।
ਕਹਿਣਾ ਸਿੱਖਣਾ
ਤੇ ਬਾਈ ਤੋਂ ਜਾਨਵਰ ਬਾਈ ਘਰੇ ਵੀ ਹੁੰਦਾ ਜਾਨਵਰ ਆਪਣੇ ਕੋਲੇ?
ਹਾਂਜੀ ਹਾਂਜੀ।
ਕਿੰਨੇ ਕ ਜਾਨਵਰ ਹੁੰਦੇ ਆ?
ਕੋਈ ਬਣਾਉਣੀ। ਹਾਂਜੀ, ਹੁੰਦੇ ਬਾਈ ਦੋ ਚਾਰ ਘਰੇ ਵੀ ਹੁੰਦੇ ਆ।
ਕਿੰਨੇ ਕ ਜਾਨਵਰ ਹੁੰਦੇ ਆ ਘਰੇ? ਕਿੰਨੇ ਤੋਂ ਕਿੰਨੇ ਕੁ ਰੇਟ ਵਾਲੇ ਹੁੰਦੇ ਆ?
ਬਸ ਆਹੀ ਰੇਟ ਹੁੰਦਾ ਵੀਰੇ, ਲੱਖ ਦੇ ਬਾਹਰ ਵਾਲੀਆਂ ਵੀ ਹੁੰਦੀਆਂ।
ਅੱਛਾ, ਇਹ ਗੱਲ ਕਰ ਲਈ ਵੀ ਸੱਤਰ ਪਚੱਤਰ ਤੋਂ ਲੱਖ ਸਵਾ ਲੱਖ ਤੱਕ ਦਾ ਜਾਨਵਰ ਆਪਣੇ ਕੋਲ ਅਵੇਲੇਬਲ ਹੁੰਦਾ।
ਹਾਂਜੀ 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 ਹਾਂਜੀ।
ਪਿੰਡ ਦੱਸ ਦਿਓ ਇੱਕ ਵਾਰੀ।
ਨਿਹੋਲਕਾ ਵੀਰੇ, ਕੁਰਾਲੀ ਲਾਗੇ।
ਅੱਛਾ, ਕੁਰਾਲੀ ਦੇ ਨੇੜੇ ਹੀ ਆ। ਕਿੰਨੀਆਂ ਝੋਟੀਆਂ ਲਏ ਅੱਜ?
ਅੱਜ ਵੀਰੇ ਚਾਰ ਲੈ ਤੇ ਆ, ਦੋ ਰਹਿ ਗਈਆਂ।
ਦੋ ਵੇਚਤੀਆਂ। ਕਿਵੇਂ ਰਿਹਾ ਫਿਰ ਦੋ ਚੋਂ ਬਣੇ ਦੋ ਰੁਪਏ ਹੈ ਨਾ?
ਠੀਕ ਬਣੇ ਆ ਦੋ ਰੁਪਈਏ।
ਖੁਸ਼ ਲੱਗਦਾ ਦੇਖਣ ਨੂੰ, ਵਧੀਆ ਬਣੀ ਹੋਈ ਆ ਦਿਹਾੜੀ, ਇਹੀ ਜੀ ਗੱਲ ਨਹੀਂ। ਆਹ ਝੋਟੀ ਦਾ ਕਿਹੜਾ ਸੂਆ ਇਧਰਲੀ ਦਾ? ਇਹ ਵੀ ਆਪਣੀ ਆ
ਇਹ ਪਹਿਲਾ ਪਹਿਲਾ ਸੂਆ ਜੀ। ਆ ਬਾਈ ਦੀ, ਆ ਬਾਈ ਦੀ।
ਹੈ? ਲੈ ਤੂੰ ਹੀ ਤੋੜ ਦੇ ਵੀ, ਓ ਤੂੰ ਹੀ ਤੋੜ ਦੇ ਵੀ, ਤੂੰ ਹੀ ਤੋੜ ਦੇ, ਕੀ ਗੱਲ ਆ?
ਹਾਂ, ਤੂੰ ਹੀ ਥੋੜੇਗਾ ਤੋਰ ਦੇ।
ਨਾ ਝੋਟੀ ਦੇ ਥਣ ਥੁਣ ਬਾਈ ਇਹਦੇ ਵੀ ਚੰਗਾ ਲੱਗਿਆ, ਇਹੀ ਜੀ ਗੱਲ ਨਹੀਂ, ਥਣ ਥੁਣ ਚੰਗਾ ਲੱਗਿਆ ਝੋਟੀ ਦੇ, ਕੱਦ ਕਾਠ ਜ਼ਰੂਰ ਦਰਮਿਆਨਾ। ਉਹੀ ਗੱਲ ਜਿਵੇਂ ਤੁਹਾਨੂੰ ਦੱਸਿਆ ਮੈਂ, ਕਮਾਲ ਹੈ ਵੀ kurali mandi ਆ ਨਾ ਜਿਹੜੀ, kurali mandi ਦੇ ਪਹਿਲੇ ਦੂਜੇ ਸੂਏ ਦੀਆਂ ਛੋਟੇ ਕੱਦ ਦੇ ਜਾਨਵਰ ਹੀ ਬਾਈ ਜ਼ਿਆਦੇ ਆਉਂਦੇ ਨੇ ਵਿਕਰੀ ਵਾਸਤੇ।
ਨਾ ਨਾ,
ਤੇ ਫੇਸ ਕੁਆਲਿਟੀ ਦੇ ਸਿੰਗ ਸੁੰਗ ਸੱਜਣੋ ਕੁੰਡਾ ਬਿਲਕੁਲ ਕੱਟੀ ਦਾ।
ਕੋਈ ਚੱਕਰ ਹੀ ਨਹੀਂ।
ਤੇ ਜਿਹੜੀ ਮੇਨ ਗੱਲ ਆ ਨਾ ਵੀ ਥਣ ਥੋਣਾ, ਥਣ ਥੋਣਾ ਬਾਹਲੀ ਕੁਆਲਿਟੀ ਦਾ ਲੱਗਿਆ ਬਾਈ ਇਹਦੇ ਵੀ। ਬਾ ਘੁਮਾ ਦਿਓ ਜੀ ਇਹਨੂੰ। ਕਿਆ ਇੱਕ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਹਫਤਾ ਬਾਈ,
ਇੱਕ ਹਫਤਾ। ਦੁੱਧ ਕਿੰਨਾ ਰੈਡੀ ਦਾ
ਦੁੱਧ ਹੋਊਗਾ ਬਾਰਾਂ ਲੀਟਰ, ਬਾਰਾਂ ਲੀਟਰ ਵੀਰੇ।
ਹੈ? ਓਏ ਬਾਰਾਂ ਹੋਣਾ ਨਹੀਂ ਇਹਦੇ ਥੱਲੇ, ਸਹੀ ਸਹੀ ਦੱਸ ਦੇ ਗੱਲ ਹੈ।
ਉਹ ਹੋਊਗਾ ਵੀਰੇ, ਹੋਊਗਾ ਹੋਊਗਾ, ਨਾਪਾ ਪਵਾਵਾਂਗੇ।
ਹੋਊਗਾ ਨੌ ਕਿਲੋ ਤਾਂ ਹੋਊਗਾ ਨਾ, ਨੌ ਤਾਂ ਹੋਊਗਾ, ਬਾਰਾਂ ਜ਼ਿਆਦੇ ਆ, ਧੱਕਾ ਤੇਰਾ।
ਨਾ ਨਾ,
ਕਿੰਨਾ ਕਹੂਗਾ?
ਨਹੀਂ ਨਹੀਂ, ਧੱਕਾ ਨਹੀਂ, ਬਸ ਜਿੰਨਾ ਕਹਿਤਾ ਵੀਰੇ ਉਨਾ ਹੀ ਹੋਊ।
ਸਹੀ ਸਹੀ ਦੱਸ ਦੇ ਕਿੰਨਾ ਬਾਈ ਰੈਡੀ ਦਾ ਹੈ?
ਬਾਰਾਂ ਹੋਊਗਾ ਬਾਈ।
ਬਾਰਾਂ ਹੋਊਗਾ ਯਾਰ।
ਪੱਕੀ ਗੱਲ ਆ? ਰੇ
ਬਿਆਨਾ ਦਸ ਹਜ਼ਾਰ ਰੁਪਇਆ ਕਰੇ ਅਗਲਾ, ਦਸ ਹਜ਼ਾਰ ਰੁਪਇਆ ਕੱਪ ਕੇ ਪਾ ਕੇ ਲੈ ਕੇ ਜਾਵੇ ਸਾਡੇ ਕੋਲ।
ਰੇਟ ਫਿਰ ਇਹਦਾ ਬਾਰਾਂ ਕਿਲੋ ਵਾਲੀ ਦਾ
ਇਹਦਾ ਪਚਾਸੀ ਹਜ਼ਾਰ ਵੀਰੇ, ਪਚਾਸੀ ਹਜ਼ਾਰ।
ਹੈ? ਲੈਣ ਦੇਣ ਵਾਲਾ ਰੇਟ ਕਿੰਨਾ ਇਹਦਾ? ਇਹਦਾ ਮੰਗਦਾ ਮੰਡੀ ਦਾ ਪਚਾਸੀ ਤੂੰ
ਅੱਸੀ ਦੀ ਦੇ ਦਾਂਗੇ,
ਕੋਈ ਨਹੀਂ ਕਰਾਂਗੇ ਮਾੜਾ ਮੋਟਾ ਮਾਨਤਾ ਨਾ ਇਹ ਤੋਂ ਆਪਾਂ।
ਕਿੰਨਾ ਕਾ ਕਿੰਨਾ ਕਾ ਹੋ ਜੂ? ਕਰ ਹੀ ਦੇ ਮਾਨਤਾ ਨੂੰ ਦੇ।
ਅਸੀਂ ਲੋਕਾਂ ਵਾਂਗ ਇੱਕ ਪੰਜ ਨਹੀਂ ਮੰਗਿਆ ਵਾ, ਆਪਾਂ ਪਚਾਸੀ ਮੰਗਿਆ ਵਾ, ਮਾੜਾ ਮੋਟੀ ਇੱਧਰ ਉੱਧਰ ਹੋਣਾ ਇਹਦਾ ਕੰਮ।
ਠੀਕ ਆ ਗੱਲ। ਕਿੰਨਾ ਕਾ ਫੇਰ ਵੀ ਆਈਡੀਆ ਕੋਈ
ਬਾ ਹੋ ਜਾਊਗਾ ਜਿੱਕਣਾ ਹੋਊਗਾ ਜੀ, ਕਿੱਕਣਾ ਗਾਹਕ ਚੱਲੂਗਾ ਕਰੂਗੇ।
ਤਿਰਾਸੀ ਬਿਆਸੀ ਦੀ ਹੋ ਜੂ, ਮੌਕੇ ਤੇ ਹੋ ਜੂਗੀ।
ਹਾਂ ਹਾਂਜੀ ਹਾਂਜੀ ਹਾਂਜੀ।
ਹੋ ਜੂਗੀ ਹੋ।
ਨੰਬਰ ਬੋਲ ਦੇ ਤੇਰਾ ਬਾਈ।
ਅਠਾਨਵੇਂ ਸੱਤ ਸੌ ਉਨੱਤੀ ਉਣੰਜਾ ਦੋ ਉਣੰਜਾ, ਨੌਂ ਅੱਠ ਸੱਤ ਦੋ ਨੌਂ ਚਾਰ ਨੌਂ ਦੋ ਚਾਰ ਨੌਂ।
ਹਾਂਜੀ, ਇੱਕ ਵਾਰੀ ਫਿਰ ਬੋਲ। ਹਾਂਜੀ ਹਾਂਜੀ। ਲੈ ਸੱਜਣੋ, ਇਹਨਾਂ ਤੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਨਾ ਬਾਈ ਹੋਰਾਂ ਨੂੰ ਤੁਸੀਂ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਜ ਆਪਾਂ ਦਿਖਾਈ ਆ ਤੁਹਾਨੂੰ kurali mandi ਸੱਜਣੋ। ਇਸ ਤੋਂ ਬਾਅਦ ਤੇਈ ਤਰੀਕ ਨੂੰ ਆਪਾਂ ਤੁਹਾਨੂੰ ਮਿਲਾਂਗੇ ਜਗਰਾਓ ਮੰਡੀ। ਤੇ ਘਰਾਂ ਦੇ ਵਿੱਚੋਂ ਵੀ ਆਪਾਂ ਵੀਡੀਓ ਅਕਸਰ ਤੁਹਾਨੂੰ ਦਿਖਾਉਣੇ ਰਹਿੰਦੇ ਆ ਚੰਗੇ ਜਾਨਵਰਾਂ ਦੀ, ਤੇ ਕਿਸੇ ਹੋਰ ਚੰਗੇ ਫਾਰਮ ਦੀ ਵੀਡੀਓ ਵੀ ਇੱਕ ਦੋ ਦਿਨਾਂ 'ਚ ਆਪਾਂ ਦੇਖਣ ਨੂੰ ਮਿਲੂਗੀ। ਤੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।